ਸਤਿ ਸ਼੍ਰੀ ਅਕਾਲ ਜੀ ਵੀਰ ਜੀ, Chardikala Diary Farm ਦਾ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਐਡਰੈਸ ਨੋਟ ਕਰ ਲਓ ਵੀਰ ਜੀ, ਨਾਮ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ 'ਚ ਵੀਰ ਜੀ ਤੁਹਾਨੂੰ ਵਿਖਾਉਣੀ ਆਪਾਂ 13-14 ਕਿਲੋ ਦੀ ਝੋਟੀ ਦੀ ਲਾਈਵ ਚਵਾਈ। ਸੰਪਰਕ ਨੰਬਰ ਹੈਗਾ 9592800635। ਇਹ ਮਗਰ ਝੋਟੀ ਦੇ ਕੱਟੀ ਆ ਤੇ ਚਵਾਈ ਵਿਖਾਉਣੇ ਤੁਹਾਨੂੰ ਲਾਈਵ ਝੋਟੀ ਦੀ। ਉਹ ਵੇਖੋ ਜੀ, ਝੋਟੀ ਕੱਟੀ ਚੁੰਘਦੀ ਦੁੱਧ ਵੀ। ਝੋਟੀ ਪਸਮ ਚੁੱਕੀ ਆ। ਹੁਣ ਆਪਾਂ ਕਰਦੇ ਹਾਂ ਚਵਾਈ ਵੀ। ਕੱਟੀ ਵੀ ਬਹੁਤ ਦੁੱਧ ਪੀ ਪੀ ਸਾਂਭੀ ਆ। ਵੇਖੋ, ਬੰਨੋ ਜੀ ਕੱਟੀ ਲਾਗੇ। ਆਹ ਕਰੋ ਚੈੱਕ। ਆ ਵੇਖੋ ਥੱਲੇ ਪਸਮਾ ਝੋਟੀ ਦਾ, ਚਵਾ ਤੇ ਪਸਮਾ। ਸਾਈਡ ਤੋਂ ਚਾਰ ਚੁਫੇਰੇ ਤੁਹਾਨੂੰ ਵਿਖਾ ਦਈਏ ਵੀਰ ਜੀ। ਆ ਵੇਖੋ ਚਵਾਈ, ਹੁਣ ਆਪਾਂ ਕਰਾਉਣੇ ਆ ਤੁਹਾਨੂੰ ਚਵਾਈ। ਆਹ ਫੋਨ ਫੜ ਕੇ ਰੱਖ ਰਾਜੂ। ਆ ਵੇਖੋ ਜੀ ਝੋਟੀ ਇੱਦਾਂ ਬਿਲਕੁਲ ਇੱਥੋਂ ਫੜਨਾ ਥੱਲੇ। ਹਾਂ, ਇੱਦਾਂ ਬਸ ਸਾਹਮਣੇ ਵਿਖਾਉਣਾ ਚਵਾਈ। ਚੱਲਣ ਡਈ ਨਾ ਵੀਡੀਓ?
पूरा क्लियर है।
ਬਾਲਟੀ ਵਿਖਾ ਦੇ ਖਾਲੀ। ਚਲੋ ਪੁੱਤ ਓਏ, ਪਰੇ ਇੱਕ ਚੁੱਕ ਲਾ। ਆ ਵੇਖੋ ਜੀ, ਲੱਗੀ ਚਵਾਈ ਹੁਣ। ਪਿਛਾਂਹ ਕਰਕੇ ਰੱਖੀ ਝੋਟੀ ਡਰੇ ਨਾ ਜੀ। ਚਵਾ ਵੇਖੋ, ਬਿਲਕੁਲ ਰੂੰ ਵਰਗੀ। ਜਿਹਨੂੰ ਵੀਰ ਨੂੰ ਕਿਸੇ ਨੂੰ ਨਹੀਂ ਜਾਚ, ਉਹ ਵੀ ਚੋ ਲੂਗੀ, ਏਡੀ ਪੋਲੀ।
हाँ, पूरा देखा है, पूरा क्लियर देखा।
ਹਾਂ, ਧਾਰਾਂ ਬਾਈ ਦਿਖਣ ਡੀਆਂ ਨਾ।
हाँ।
ਹਾਂ।
आज तो हम आज लोड करने में बहुत दिक्कत हुआ। अब बात नहीं करें।
ਵੀਡੀਓ ਚੱਲ ਰਹਾ ਨਾ।
हाँ, अभी रिकॉर्डिंग है।
ਬਸ ਸਾਹਮਣੇ ਫੋਨ ਕਰਕੇ ਰੱਖ। ਚੋਣ ਵੀਰ ਜੀ ਐਡੀ ਪੋਲੀ ਆ ਬਿਲਕੁਲ, ਚੋਣ ਬਹੁਤ ਸਾਫ਼ ਹੈ।
नहीं, नहीं, पूरा देखा।
ਅਜੇ ਵੀਰ ਜੀ ਗਾੜ ਦੀ ਚਵਾਈ ਹੋਣ ਡਈ ਹੈ, ਤੁਹਾਨੂੰ ਗਾੜ ਹੀ ਚਵਾ ਕੇ ਵਿਖਾਉਣੇ ਝੋਟੀ ਦੀ। ਝੋਟੀ ਸਾਂਭਣ ਵਾਲੀ ਹੈ, ਝੋਟੀ 15-16 ਕਿਲੋ ਵਾਲੀ ਦੁੱਧ ਵਾਲੀ ਝੋਟੀ ਹੈ। ਆ ਪੁੱਤ ਓਏ। ਆ ਵੀਰ ਜੀ ਵੇਖੋ, ਅੱਧੀ ਬਾਲਟੀ ਗਾੜ ਦੀ ਕੱਢੀ ਝੋਟੀ ਨੇ, 2.5-3 ਕਿਲੋ ਗਾੜ ਹੋਊਗੀ ਝੋਟੀ ਦੀ। ਪਛਾਣ ਦੀ ਕਰਨ ਲੱਗੇ ਚਵਾਈ। ਆ ਲਓ ਜੀ, ਕਰੋ ਇਸ ਤਰ੍ਹਾਂ ਚੱਕ। ਆ ਲਓ ਜੀ।
पूरा क्लियर है।
ਪੋਲੀ ਤੇ ਵੀਰ ਜੀ ਇੰਨੀ ਆ ਵੀ 2 ਮਿੰਟਾਂ 'ਚ ਝੋਟੀ ਦੀ ਬਾਲਟੀ ਭਰ ਲਓ। ਚੱਲ ਓਏ, ਦੇਖੀ ਫੋਨ ਤੋਂ ਡਰੇ ਥੋੜਾ ਜਿਹਾ ਪਛਾਣ, ਮਾੜਾ ਜਿਹਾ ਫੋਨ ਤੋਂ ਮਾੜਾ ਜਿਹਾ ਵੀਰ ਜੀ ਕਰਦੀ ਆ। ਥੋੜਾ ਉਧਰ ਹੋ ਜਾ ਸਾਹਮਣੇ, ਥੋੜਾ ਪਤਾ ਲੱਗੂਗਾ ਇੱਦਾਂ। ਆ ਬਸ ਐਸੇ ਖੜਾ ਜਾ। ਪਤਾ ਚੱਲ ਰਿਹਾ ਨਾ ਵਿੱਚ।